ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਹੇਠ ਅਸੀਂ ਸ਼ੁਭਕਰਨ ਸਿੰਘ ਦੀ ਜਿਹੜੀ ਪਹਿਲੀ ਬਰਸੀ ਮਨਾ ਰਹੇ। ਅਸੀਂ ਇਸ ਟਾਈਮ ਸੁਖਵੰਤ ਸਿੰਘ ਦੁਬਲੀ ਵਾਇਸ ਪ੍ਰਧਾਨ ਨਾਲ ਗੱਲਬਾਤ ਕਰਨ ਲੱਗੇ ਹਾਂ। ਪ੍ਰਧਾਨ ਜੀ।
ਅੱਜ ਜੋ ਸਾਡੇ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੇ ਪਿਛਲੇ ਸਾਲ ਸ਼ਹੀਦ ਹੋ ਗਏ ਸੀ ਸਰਕਾਰ ਦੀਆਂ ਗੋਲੀਆਂ ਦੇ ਨਾਲ। ਕਿਸਾਨ ਆਪਦੀ ਹੱਕੀ ਮੰਗਾਂ ਲੈ ਕੇ ਦਿੱਲੀ ਨੂੰ ਜਾ ਰਹੇ, ਸਰਕਾਰ ਨੇ ਰਸਤੇ ਖਨੌਰੀ ਬਾਰਡਰ ਤੇ ਰੋਕ ਕੇ ਸਾਡੇ ਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਸੁੱਟੇ, ਉਹਦੇ ਵਿੱਚ ਸਾਡੇ ਕੁਝ ਸਿੰਘ ਜ਼ਖਮੀ ਹੋ ਗਏ। ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਜੋ ਉੱਥੇ ਸਰਕਾਰ ਦੀ ਗੋਲੀ ਨਾਲ ਸ਼ਹੀਦ ਹੋ ਗਿਆ। ਅੱਜ ਉਹਦਾ ਸ਼ਹੀਦੀ ਦਿਹਾੜਾ ਜਥੇਬੰਦੀਆਂ ਮਨਾ ਰਹੀਆਂ ਉਹਨਾਂ ਦੇ ਪਿੰਡ। ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਕਿਸਾਨ ਸੰਘਰਸ਼ ਕੋਟਬੁੱਢਾ ਦਾ ਜਥਾ ਲੈ ਕੇ ਅੱਜ ਉਹ ਬਰਸੀ ਸ਼ਾਮਲ ਹੋ ਰਹੇ ਹਾਂ, ਕਿਉਂਕਿ ਸਾਡਾ ਉਹ ਨੌਜਵਾਨ ਜਿਹੜਾ ਵਾ ਸਾਡੇ ਕਿੱਤੇ ਦੀ ਖਾਤਰ ਉਹਨੇ ਕੁਰਬਾਨੀ ਦਿੱਤੀ ਆ, ਉਹਦੀ ਬਹੁਤ ਕੁਰਬਾਨੀ ਵੱਡੀ ਆ। ਉਹਦੀ ਕੁਰਬਾਨੀ ਨੂੰ ਸਾਡੇ ਵੱਲੋਂ ਸਲੂਟ ਆ, ਕਿਉਂਕਿ ਇਹ ਜੋ ਹੱਕ ਮਿਲਦੇ ਆ ਕੁਰਬਾਨੀਆਂ ਦੇ ਕੇ ਮਿਲਦੇ ਆ। ਅਸੀਂ ਉਹਨੂੰ ਸਲੂਟ ਕਰਦੇ ਆ ਸ਼ੁਭਕਰਨ ਸਿੰਘ ਨੂੰ। ਅੱਜ ਉਹਦੀ ਪਹਿਲੀ ਬਰਸੀ ਆ, ਉੱਥੇ ਅਸੀਂ ਹਾਜ਼ਰੀ ਭਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।